ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ Malerkotla Seed Store, Mullanpur ਦਾਖਾ, ਜ਼ਿਲ੍ਹਾ ਲੁਧਿਆਣਾ। ਅੱਜ ਅਸੀਂ ਖੜੇ ਹਾਂ ਜੀ ਪਿੰਡ ਸੰਗੋਵਾਲ, ਨੇੜੇ ਕਪੂਰਥਲਾ, ਸਰਦਾਰ ਦਲਜੀਤ ਸਿੰਘ ਦੇ ਖੇਤ ਦੇ ਵਿੱਚ। ਇਹਨਾਂ ਨੇ ਬੜੀ ਸੋਹਣੀ ਗੋਭੀ ਲਾਈ ਹੋਈ ਹੈ। ਇੱਥੇ 2485 ਵੈਰਾਈਟੀ ਲੱਗੀ ਹੋਈ ਹੈ ਜੀ ਬੰਦ ਗੋਭੀ ਦੀ। ਪਹਿਲਾਂ ਅਸੀਂ ਜਿਹੜੀ ਫੁੱਲ ਵਾਲੀ ਗੋਭੀ ਉਹ ਦੇਖ ਕੇ ਆਏ ਹਾਂ। ਇਹਨਾਂ ਨੇ ਕਾਫੀ ਸਾਰੇ ਕਿੱਲੇ ਲਾਏ ਹੋਏ ਆ। ਸਾਡੇ ਕਿਸਾਨ ਵੀਰਾਂ ਨੂੰ ਦੱਸੋ ਭਾਜੀ ਬਈ ਤੁਸੀਂ ਕਿੰਨੇ ਕਿੱਲੇ ਲਾਏ ਹੋਏ ਆ ਤੇ ਕਿੰਨੀ ਗੋਭੀ ਲਾਈ ਹੋਈ ਆ ਤੇ ਤੁਹਾਨੂੰ ਕੀ ਮਤਲਬ ਮਹਿਸੂਸ ਹੋ ਰਿਹਾ, ਦੱਸੋ ਜੀ ਸਾਨੂੰ।
ਸਤਿ ਸ਼੍ਰੀ ਅਕਾਲ ਜੀ, ਮੈਂ ਦਲਜੀਤ ਸਿੰਘ ਸੰਗੋਵਾਲ। ਮੈਂ ਭਾਜੀ ਹੁਣਾਂ ਕੋਲ ਪਨੀਰੀ ਲਿਆ ਕੇ ਬੀਜੀ ਸੀਗੀ, ਬੰਦ ਗੋਭੀ ਦੀ ਵੀ ਬੀਜੀ ਆ, ਫੁੱਲ ਗੋਭੀ ਦੀ ਬੀਜੀ ਆ, ਦੋਨੇ ਵੈਰਾਈਟੀਆਂ ਬਹੁਤ ਵਧੀਆ ਨਿਕਲੀਆਂ ਆ।
ਜੀ।
ਗਰਮੀ ਦਾ ਵੀ ਇਹਦੇ ਉੱਤੇ ਬਹੁਤ ਘੱਟ ਅਸਰ ਹੋਇਆ ਆ ਤੇ ਮਾਰਕੀਟ ਵੀ ਇਹਦੀ ਬਹੁਤ ਸੋਹਣੀ ਆ, ਡਿਮਾਂਡ ਵੀ ਪੂਰੀ ਹੈ ਔਰ weight ਵੀ ਪੂਰਾ ਫੁੱਲ ਦੇ ਰਹੇ ਆ ਤੇ ਨਿਕਲ ਵੀ ਬਹੁਤ ਰਹੀ ਆ।
ਅਸਰ ਹੋਇਆ, ਹਾਂਜੀ। ਜੀ। ਜੀ। ਤੁਸੀਂ ਕਿੰਨੇ ਕਿੱਲੇ ਲਾਏ ਹੋਏ ਆ, ਮੈਨੂੰ ਦੱਸ ਕੇ ਹਟੇ ਸੀ ਹੁਣੀ।
ਲਗਭਗ 30 ਕਿੱਲੇ ਲਾਏ ਹੋਏ, 30 ਕਿੱਲਿਆਂ ਦੇ ਲਾਗੇ ਛਾਗੇ ਲੱਗੇ ਹੋਏ ਆ ਜੀ।
30 ਕਿੱਲੇ ਲਾਏ ਹੋਏ ਆ, ਸਿਰਫ ਗੋਭੀਆਂ ਹੀ ਲਾਈਆਂ ਹੋਈਆਂ।
ਹਾਂਜੀ, 20 ਕਿੱਲੇ ਫੁੱਲ ਗੋਭੀ ਆ, 10 ਕਿੱਲੇ ਬੰਦ ਗੋਭੀ ਲੱਗੇ ਹੋਏ ਆ।
ਵੈਰੀ ਗੁੱਡ ਜੀ, ਬੜੀ ਖੁਸ਼ੀ ਦੀ ਗੱਲ ਆ ਕਿ ਤੁਸੀਂ ਇੰਨੀ ਵਧੀਆ ਲਾਈ ਹੋਈ ਆ ਸਬਜ਼ੀ।
ਤੇ
ਬਹੁਤ ਖੁਸ਼ੀ ਆ ਜੀ ਇਸ ਗੱਲ ਦੀ।
ਬਾਕੀ ਭਾਜੀ ਹੁਣਾਂ ਨੇ ਬਹੁਤ ਵਧੀਆ ਗਾਈਡ ਕੀਤਾ ਆ, ਹਰ ਟਾਈਮ ਤੇ ਸਪਰੇਅ ਕਿਹੜੀ ਕਰਨੀ, ਖਾਦ ਕਿਹੜੀ ਪਾਉਣੀ ਆ, ਸਾਰਾ ਕੁਝ ਇਹਨਾਂ ਨੇ ਦੱਸਿਆ ਆ ਤੇ ਬਹੁਤ ਵਧੀਆ ਵੈਰਾਈਟੀ ਤਿਆਰ ਹੋਈ ਹੈ ਜੀ।
ਜੀ। ਜੀ, ਤੁਹਾਨੂੰ ਮਤਲਬ ਕਿ ਸਮੇਂ-ਸਮੇਂ ਦੇ ਨਾਲ-ਨਾਲ ਤਕਨੀਕੀ ਜਾਣਕਾਰੀ ਵੀ ਮਿਲਦੀ ਰਹੀ ਆ।
ਪੂਰੀ ਤਕਨੀਕੀ ਜਾਣਕਾਰੀ ਤਾਂ ਹੱਦੋਂ ਵੱਧ ਮਿਲਦੀ ਰਹੀ ਹੈ ਜੀ।
ਜੀ ਜੀ ਜੀ। ਬਾਕੀ ਜੀ ਗੱਲ ਕਰਦੇ ਹਾਂ ਸਾਡੇ ਤਕਨੀਕੀ ਜਾਣਕਾਰੀ ਦੇ ਮਾਹਰ ਸਰਦਾਰ ਲਾਲੀ ਸਰ ਜੀ। ਹਾਂਜੀ ਸਰ ਜੀ।
ਮੇਰਾ ਨਾਮ ਫਕੀਰ ਮੁਹੰਮਦ ਸਿੰਘ, Malerkotla Seed Store Mullanpur ਤੋਂ।
ਜੀ।
ਦਲਜੀਤ ਵੀਰ ਹੁਣਾਂ ਨੇ ਘਰੇ ਕਦੇ ਖਾਣ ਵਾਸਤੇ ਵੀ ਨਹੀਂ ਲਈ ਸੀ, ਐਤਕੀ ਇਹਨਾਂ ਨੇ ਪਹਿਲੀ ਵਾਰੀ ਗੋਭੀ ਲਾਈ ਹੈ।
ਬਿਲਕੁਲ ਸਹੀ ਹੈ ਜੀ।
ਸੋ ਪਹਿਲੀ ਵਾਰੀ ਮਾਲਕ ਕਿਰਪਾ ਕਰੇ, ਬਹੁਤ ਵਧੀਆ ਇਹਨਾਂ ਦੀ ਗੋਭੀ ਹੋਈ ਹੈ, ਬਹੁਤ ਸੋਹਣੀ ਹੋ ਰਹੀ ਹੈ।
ਬੜੀ ਸੋਹਣੀ ਗੋਭੀ ਹੋਈ ਹੋਈ ਆ। ਹਾਂਜੀ।
ਅੱਜ ਇਹਨਾਂ ਨੂੰ ਮਿਲਣ ਆਏ ਆ। ਸੋ ਇਹ 58 ਤੋਂ 60 ਦਿਨ ਹੋਏ ਆ ਜੀ ਇਹ ਬੰਦ ਗੋਭੀ ਨੂੰ ਔਰ ਬਹੁਤ ਵਧੀਆ, ਰੰਗ ਵੀ ਬਹੁਤ ਵਧੀਆ ਹੈ, ਔਨ ਡਿਮਾਂਡ ਤੇ ਵਿਕ ਰਹੀ ਹੈ।
ਜੀ।
ਆੜ੍ਹਤੀ ਇਹਨਾਂ ਨੂੰ ਕਹਿੰਦੇ ਆ ਜੀ, ਕਈ ਵਾਰੀ ਇਹਨਾਂ ਕੋਲ ਵੱਢਣ ਦਾ ਟਾਈਮ ਨਹੀਂ ਹੁੰਦਾ।
ਕੋਈ ਵੀ ਫੁੱਲ ਐਸਾ ਨਹੀਂ ਹੈਗਾ ਜਿਹੜਾ ਕਿ ਆਪਾਂ ਨਿੰਦਣਯੋਗ
ਟਾਈਮ ਨਹੀਂ ਹੁੰਦਾ।
2 ਕਿਲੋ ਦਾ ਫੁੱਲ ਹੋਇਆ ਜੀ।
ਹੋਵੇ।
ਔਰ ਆੜ੍ਹਤੀ ਕਹਿੰਦੇ ਜੀ ਤੁਹਾਨੂੰ
ਹਾਂਜੀ।
ਹਾਂ ਹੇਠਾਂ।
ਜ਼ਿਆਦਾ ਨਹੀਂ ਤਾਂ ਥੋੜੀ ਲਿਆ ਕੇ ਦਿਓ,
ਹਾਂਜੀ,
ਜ਼ਰੂਰ ਲੈ ਕੇ ਆਓ,
ਸੋ
1.5 ਤੇ 2 ਕਿਲੋ ਦਾ
ਕਹਿੰਦੇ ਆ ਕਿ
ਜ਼ਰੂਰ ਲੈ ਕੇ ਆਓ।
ਫੁੱਲ ਹੋਇਆ ਜ਼ਰੂਰ।
ਡੇਲੀ ਜ਼ਰੂਰ ਸਾਨੂੰ ਦਿਓ, ਇਹ ਚਾਹੀਦੀ ਆ।
ਔਰ ਬਿਲਕੁਲ ਪੂਰੀ ਠੋਸ ਆ, ਪੱਤੇ ਦਾ ਰੰਗ ਵੀ ਬਹੁਤ ਵਧੀਆ ਹੈ ਦੂਜੀਆਂ ਵੈਰਾਈਟੀਆਂ ਦੇ ਮੁਕਾਬਲੇ। ਸੁੰਡੀ ਦਾ ਵੀ ਇਹਦੇ ਤੇ ਅਟੈਕ ਵੀ ਘੱਟ ਦੂਜੀਆਂ ਵੈਰਾਈਟੀਆਂ ਦੇ ਮੁਕਾਬਲੇ।
ਇਹ ਖਾਣ ਦੇ ਵਿੱਚ ਵੀ ਬੜੀ ਟੇਸਟੀ ਆ ਜੀ, ਸਬਜ਼ੀ ਦੇ ਵਿੱਚ ਵੀ ਬੜੀ ਟੇਸਟੀ ਆ ਇਹ।
ਇਹਨੂੰ ਉੱਲੀ ਰੋਗ ਵੀ ਬਹੁਤ ਘੱਟ ਹੈ ਔਰ ਸੁੰਡੀਆਂ ਦਾ ਰੋਗ ਵੀ ਬਹੁਤ ਘੱਟ ਹੈ।
ਜੀ। ਨਹੀਂ, ਕੋਈ ਵੀ ਫੁੱਲ ਇਸ ਤਰ੍ਹਾਂ ਦਾ ਨਹੀਂ, ਕੋਈ ਫੁੱਲ ਨਿੰਦਣਯੋਗ ਨਹੀਂ ਹੈਗਾ ਵੀ।
ਇਹ ਜੀ ਜੀ,
ਮੈਂ ਸਾਰਾ ਫਿਰ ਤੁਰ ਕੇ ਦੇਖਿਆ, ਕੋਈ ਵੀ ਫੁੱਲ ਖਰਾਬ ਨਹੀਂ ਹੈਗਾ।
ਇਹਦੇ ਨੇਵੀ ਬਲੂ ਲੀਫ ਹੈ, ਹਾਂ ਬਹੁਤ ਵਧੀਆ।
ਬਹੁਤ ਵਧੀਆ ਵੈਰਾਈਟੀ ਆ ਜੀ।
ਬਾਈ ਜੀ ਤੁਸੀਂ ਕੀ ਦੱਸਣਾ ਚਾਹੁੰਦੇ ਹੋ, ਕੀ ਦੇਖ ਰਹੇ ਹੋ ਤੁਸੀਂ ਗੋਭੀ ਦੇ ਵਿੱਚ?
ਬਹੁਤ ਵਧੀਆ ਜੀ, ਤੁਹਾਡੀ ਜਿੱਦਾਂ ਦਿੱਤੀ ਪਨੀਰੀ ਬਹੁਤ ਸੋਹਣੀ ਦਿੱਤੀ ਹੈ।
ਜੀ ਜੀ ਬਾਈ ਜੀ ਤੁਸੀਂ ਵੀ ਦੱਸ ਦਿਓ।
ਜੀ, ਤੁਸੀਂ ਸੰਤੁਸ਼ਟ ਹੋ ਜੀ ਇਸ ਪਨੀਰੀ ਤੋਂ?
ਠੀਕ ਆ ਜੀ, ਮਿਹਨਤ ਬਹੁਤ ਕੀਤੀ ਆ ਬੰਦੇ ਨੇ।
ਜੀ ਜੀ।
ਗਰਮੀ 'ਚ ਲੱਗੀ ਸੀ ਗੋਭੀ।
ਸੋ ਵੈਰਾਈਟੀ ਤੋਂ ਪੂਰੇ ਖੁਸ਼ ਹੋ ਜੀ?
ਪੂਰੇ ਵਧੀਆ ਜੀ,
ਹਾਂਜੀ ਹਾਂਜੀ, ਬਹੁਤ
ਸਾਡੀ ਗਾਈਡਲਾਈਨ ਤੋਂ ਵੀ ਖੁਸ਼ ਹੋ?
ਬਹੁਤ ਵਧੀਆ ਜੀ। ਔਰ ਘੱਟ ਖਰਚੇ ਵਿੱਚ ਵਧੀਆ ਤਿਆਰ ਕਰਕੇ ਦੇਣੇ ਆ। ਕਿਸੇ ਨੇ ਤਿਆਰ ਕਰਨੀ ਹੋਵੇ ਤੇ ਲਾਲੀ ਭਾਜੀ ਹੁਣਾਂ ਨੂੰ ਮਿਲੇ, ਕਿਉਂਕਿ ਪਹਿਲਾਂ ਹਰ ਇੱਕ ਨੂੰ ਪੁੱਛਦੇ ਸੀ, ਹਰ ਇੱਕ ਕਹਿੰਦਾ ਸੀ ਕਿ 10 ਬੋਰੇ ਖਾਦ ਦੇ ਚਾਹੀਦੇ ਆ, ਅਸੀਂ 4 ਬੋਰੇ ਤੋਂ ਉੱਪਰ ਨਹੀਂ ਪਾਈ ਤੇ ਵੈਰਾਈਟੀ ਫਿਰ ਵੀ ਸਭ ਤੋਂ ਵਧੀਆ ਹੈ ਜੀ।
ਜੀ ਜੀ, thank you. ਜੀ। ਜੀ। ਵਧੀਆ ਹੋਈ ਆ
ਤੇ ਇਸ
ਸੋ ਕਿਸਾਨ ਵੀਰੋ, ਕਈ ਵਾਰੀ ਆਪਾਂ ਲੋੜ ਤੋਂ ਜ਼ਿਆਦਾ ਯੂਰੀਆ ਪਾ ਲੈਂਦੇ ਹਾਂ, ਪਲਾਂਟ ਵੈਜੀਟੇਟਿਵ ਗਰੋਥ ਲੈ ਲੈਂਦਾ, ਫੁੱਲ ਦੀ ਕੁਆਲਿਟੀ ਜਦੋਂ ਬੰਦ ਦੀ ਉਨੀ ਵਧੀਆ ਨਹੀਂ ਹੁੰਦੀ।
ਜੀ, ਬਿਲਕੁਲ।
ਹਰ ਇੱਕ ਚੀਜ਼ ਨੂੰ ਮੈਨੇਜਮੈਂਟ ਕਰਕੇ ਚੱਲੋ, ਸੋ ਫਸਲ ਬਹੁਤ ਵਧੀਆ ਹੋਊਗੀ। ਜੇ ਆਪਾਂ ਇੱਕ ਚੀਜ਼ ਖਾਈ ਜਾਂਦੇ ਹਾਂ ਜਾਂ ਇੱਕੋ ਚੀਜ਼ ਪਾਈ ਜਾਂਦੇ ਹਾਂ, ਸੋ ਉਹਦੇ ਨਾਲ ਪਲਾਂਟ ਦੀ ਵੈਜੀਟੇਟਿਵ ਗਰੋਥ ਹੀ ਜ਼ਿਆਦਾ ਹੁੰਦੀ ਹੈ। ਸੋ ਫੁੱਲ ਦੀ ਕੁਆਲਿਟੀ ਜ਼ਿਆਦਾ ਵਧੀਆ ਨਹੀਂ ਹੁੰਦੀ, ਨਾ ਬੰਦ ਗੋਭੀ ਦੀ ਕੁਆਲਿਟੀ ਵਧੀਆ ਹੁੰਦੀ ਹੈ।
ਜੀ।
ਸੋ ਕੋਈ ਵੀ ਜਾਣਕਾਰੀ ਦੀ ਲੋੜ ਆ, ਸੋ ਮੇਰੇ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ।
ਜੀ ਹਾਂਜੀ, ਕਿਸਾਨ ਵੀਰੋ, ਕੋਈ ਵੀ ਤਕਨੀਕੀ ਜਾਣਕਾਰੀ ਸਬਜ਼ੀਆਂ ਸੰਬੰਧੀ ਲੈਣ ਵਾਸਤੇ ਸਾਡਾ ਪਤਾ ਨੋਟ ਕਰੋ ਜੀ, Malerkotla Seed Store, Mullanpur ਦਾਖਾ, ਜ਼ਿਲ੍ਹਾ ਲੁਧਿਆਣਾ। ਸਾਡਾ ਫੋਨ ਨੰਬਰ ਜੀ 9814437716 ਜੀ। Thank you ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਕਿਸਾਨ ਵੀਰਾਂ ਦਾ।
ਸਤਿ ਸ਼੍ਰੀ ਅਕਾਲ ਜੀ, welcome ਜੀ, ਬਹੁਤ ਬਹੁਤ ਮਿਹਰਬਾਨੀ ਜੀ, ਵੇਸਟ ਕੀਤਾ ਹੋਇਆ, ਬਹੁਤ ਬਹੁਤ ਧੰਨਵਾਦ ਜੀ।
Thank you.
Thank you.
Thank you ਜੀ, thank you.
Waheguru ji ਕਾ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।